ਰੱਬਾ, ਧੀਆਂ ਤੋਂ ਕਦੀ ਵੀ ਮਾਵਾਂ ਨੂੰ ਦੂਰ ਨਾ ਕਰਿਆ ਕਰ, ਕਿਉਂਕਿ ਇੱਕ ਮਾਂ ਹੀ ਅਜਿਹੀ ਹੈ, ਜਦੋਂ ਧੀਆਂ ਕੁਛ ਚੀਜ਼ ਮੰਗਦੀਆਂ ਨਾ, ਇੱਕ ਚੀਜ਼ ਮੰਗਦੀਆਂ ਤੇ ਮਾਂ ਦੋ ਦੇ ਦਿੰਦੀ ਆ, ਚਾਹੇ ਉਸਦੀ ਨਾ ਵੀ ਜ਼ਰੂਰਤ ਹੋਏ। ਤੇ ਬਾਕੀ ਦੁਨੀਆ ਜਿਹੜੀ ਸਾਰੀ ਆ, ਉਹ ਤਾਂ ਜਿਹੜੀ ਹੱਥ 'ਚ ਹੁੰਦੀ ਚੀਜ਼, ਉਹ ਵੀ ਖੋਹਣ ਨੂੰ ਫਿਰਦੀ ਹੈ। ਕਿਉਂਕਿ ਜਦੋਂ ਧੀਆਂ ਬਹੁਤ ਜ਼ਿਆਦਾ ਖੁਸ਼ ਹੁੰਦੀਆਂ ਨੇ, ਤਾਂ ਵੀ ਆਪਣੀ ਖੁਸ਼ੀ ਦੱਸਣ ਲਈ ਉਹ ਸਭ ਤੋਂ ਪਹਿਲਾਂ ਮਾਂ ਨੂੰ ਲੱਭਦੀਆਂ ਨੇ। ਤੇ ਜੇ ਉਹ ਬਹੁਤ ਜ਼ਿਆਦਾ ਦੁਖੀ ਹੁੰਦੀਆਂ ਨੇ, ਤਾਂ ਆਪਣਾ ਦੁੱਖ ਦੱਸਣ ਲਈ ਵੀ ਸਭ ਤੋਂ ਪਹਿਲਾਂ ਉਹਨਾਂ ਨੂੰ ਮਾਂ ਚਾਹੀਦੀ ਹੈ ਕਿ ਆਪਣਾ ਦੁੱਖ ਜਿਹੜਾ ਸਭ ਤੋਂ ਪਹਿਲਾਂ ਮੈਂ ਆਪਣੀ ਮਾਂ ਨੂੰ ਦੱਸਾਂ। ਠੀਕ ਹੈ ਨਾ? ਮਾਂ ਹਰ ਇੱਕ ਦੀ ਜਗ੍ਹਾ ਲੈ ਸਕਦੀ ਹੈ, ਲੇਕਿਨ ਮਾਂ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ। ਇੱਥੋਂ ਤੱਕ ਕਿ ਮਾਂ ਦੀ ਜਗ੍ਹਾ ਤੇ ਰੱਬ ਵੀ ਨਹੀਂ ਲੈ ਸਕਦਾ। ਮਾਵਾਂ ਨੂੰ ਕਦੀ ਵੀ ਦੂਰ ਨਾ ਕਰਿਆ ਕਰ ਧੀਆਂ ਤੋਂ, ਕਿਉਂਕਿ ਧੀਆਂ ਨੂੰ ਹਮੇਸ਼ਾ ਮਾਵਾਂ ਦੀ ਬਹੁਤ ਜ਼ਰੂਰਤ ਹੁੰਦੀ ਹੈ। ਹਰ ਦੁੱਖ ਸੁੱਖ ਵਿੱਚ ਧੀਆਂ ਨੂੰ ਮਾਵਾਂ ਚਾਹੀਦੀਆਂ ਹੈ। ਚਾਹੇ ਧੀਆਂ ਆਪਣੇ ਘਰ ਕਿੰਨੀਆਂ ਵੀ ਸੁਖੀ ਕਿਉਂ ਨਾ ਹੋਣ, ਪਰ ਫਿਰ ਵੀ ਚਾਹੇ ਕਿੰਨੀ ਵੀ ਉਮਰ ਹੋ ਜਾਏ ਧੀਆਂ ਦੀ, ਫਿਰ ਵੀ ਮਾਂ ਤੇ ਮਾਂ ਹੀ ਹੁੰਦੀ ਹੈ ਨਾ, ਤੇ ਮਾਂ ਜ਼ਰੂਰ ਚਾਹੀਦੀ ਹੈ ਧੀਆਂ ਨੂੰ।